ਤੇ ਜਦੋਂ ਗੰਗੂ ਬ੍ਰਾਹਮਣ ਲੈ ਕੇ ਆਇਆ ਅਨੰਦਪੁਰ ਸਾਹਿਬ ਤੋਂ, ਉਸਦਾ ਇਹ ਪਿੰਡ ਸੀ, ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਤੇ ਉਸਦਾ ਮਨ ਇੱਕ ਰਾਤ ਦੇ ਵਿੱਚ ਮਤਲਬ ਬੇਈਮਾਨ ਹੋ ਗਿਆ ਮਾਇਆ ਪਿੱਛੇ, ਤੇ ਉਸਨੇ ਜੋ ਮਾਇਆ ਦੀ ਥੈਲੀ ਪਈ ਸੀ ਉਸਨੇ ਚੱਕ ਕੇ ਥੱਲੇ ਸਿੱਟਤੀ ਤੇ ਮਾਤਾ ਜੀ ਜਾਗ ਗਏ ਤੇ ਮਾਤਾ ਜੀ ਨੂੰ ਕਹਿੰਦਾ, ਮਾਤਾ ਜੀ ਤੁਹਾਡਾ ਖਜ਼ਾਨਾ ਚੋਰ ਚੱਕ ਕੇ ਲੈ ਗਿਆ। ਤੇ ਮਾਤਾ ਜੀ ਨੇ ਆਪਣੇ ਪੋਤਿਆਂ ਵੱਲ ਨਿਗਾਹ ਮਾਰੀ ਤੇ ਕਿਹਾ ਕਿ ਮੇਰਾ ਅਸਲੀ ਖਜ਼ਾਨਾ ਤਾਂ ਮੇਰੇ ਪੋਤੇ ਹਨ। ਇਸ ਕਰਕੇ ਉਹ ਉਹਨਾਂ ਦੀ ਸਿੱਖਿਆ ਸੀ ਜੋ ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸਿਖਾਇਆ, ਉਹਨਾਂ ਨੇ ਧਰਮ ਨਹੀਂ ਹਾਰਿਆ ਆਪਣਾ। ਤੇ ਇਸੇ ਤਰ੍ਹਾਂ ਦੀਆਂ ਦਾਦੀਆਂ ਮੈਂ ਤਾਂ ਕਹਿੰਦਾ ਚਾਹੀਦੀਆਂ ਜੋ ਆਪਣੇ ਬੱਚਿਆਂ ਨੂੰ ਸਿੱਖਿਆ ਦੇਣ, ਸਿੱਖੀ ਦੇ ਰਾਹ ਤੇ ਤੋਰਨ। ਸੋ ਮੈਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਸਾਡੇ ਵਿੱਚ ਪਾਵਰ ਆਫ ਸ਼ੋਸ਼ਲ ਯੂਨਿਟੀ, ਸਮਾਜਿਕ ਏਕਤਾ, ਉਹਨਾਂ ਦੇ ਪ੍ਰਧਾਨ ਫਕੀਰ ਚੰਦ ਜੀ ਜੱਸਲ ਸਾਹਿਬ ਜੋ ਸਾਡੇ ਵਿੱਚ ਮੌਜੂਦ ਨੇ, ਉਹ ਅੱਜ ਤੁਹਾਨੂੰ ਡਾਕਟਰ ਭੀਮ ਰਾਓ AMBADKar ਜੀ ਦੇ ਜੋ ਉਹਨਾਂ ਨੇ ਸੰਘਰਸ਼ ਕੀਤਾ, ਜੋ ਸਾਨੂੰ ਹੱਕ ਦਿਵਾਏ, ਜੋ ਸਾਡੇ ਐਸਸੀ ਭਾਈਚਾਰੇ ਵਾਸਤੇ ਰਾਖਵਾਂਕਰਨ ਕਰਾਇਆ, ਉਹਦੇ ਬਾਰੇ ਤੁਹਾਨੂੰ ਚਾਨਣਾ ਪਾਉਣਗੇ, ਦੱਸਣਗੇ ਤੁਹਾਨੂੰ ਕਿ ਅਸੀਂ ਜ- ਹੁਣ ਤੱਕ ਟੁੱਟੇ ਹੋਏ ਹਾਂ ਇੱਕ ਦੂਜੇ ਦੇ ਦੂਜੇ ਤੋਂ, ਤਾਂ ਇਸ ਕਰਕੇ ਸਾਨੂੰ ਜਿਹੜੇ ਜਿਹੜੇ ਸਾਡੇ ਹੱਕ ਆ ਉਹ ਵੀ ਸਾਨੂੰ ਮਿਲ ਨਹੀਂ ਰਹੇ ਹੈਗੇ। ਜੋ ਸਾਡੇ ਨੌਜਵਾਨ ਨੌਕਰੀਆਂ ਤੋਂ ਵਾਂਝੇ ਰਹਿ ਗਏ, ਉਸ ਬਾਰੇ ਵੀ ਤੁਹਾਨੂੰ ਇਹ ਚਾਨਣ ਪਾਉਣਗੇ। ਜੋ ਬਾਬਾ ਬਾਬਾ ਸਾਹਿਬ ਡਾਕਟਰ AMBADKar ਜੀ ਨੇ ਸੰਘਰਸ਼ ਕੀਤਾ, ਉਹਨਾਂ ਦੇ ਨਾਲ ਜੋ ਭੇਦਭਾਵ ਹੋਇਆ ਤੇ ਉਹਦੇ ਬਾਰੇ ਤੁਹਾਨੂੰ ਦੱਸਣਗੇ ਸਾਰਾ ਕੁਝ। ਤੇ ਆਪ ਜੀ ਸੰਗਤ ਸਾਰਾ ਸੁਣ ਕੇ ਜਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਚਬਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਬੈਠੇ ਸਮੂਹ ਮੇਰੀਆਂ ਬੱਚੀਆਂ, ਬੱਚੇ, ਮਾਤਾਵਾਂ, ਭੈਣਾਂ, ਭਰਾ ਤੇ ਬਜ਼ੁਰਗ, ਰਸਨਾ ਨੂੰ ਪਵਿੱਤਰ ਕਰੀਏ, ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅੱਜ ਤੁਹਾਨੂੰ ਪਤਾ ਕਿ ਸੰਗਰਾਂਦ ਦਾ ਦਿਹਾੜਾ ਤੁਸੀਂ ਸੁਣ ਕੇ ਹਟੇ ਆ। ਹਰ ਜੇਠ ਜੜੰਦਾ ਲੋੜੀਏ, ਜਿਸ ਅੱਗੇ ਸਭ ਨਿਵੰਨ, ਹਰ ਸਾਜਣ ਦਾਵਨ ਲੱਗਿਆਂ ਕਿਸੇ ਨ ਦੇਈ ਬੰਨ। ਸਤਿਗੁਰੂ ਸਮਝਾ ਰਹੇ ਆ ਕਿ ਅਸੀਂ ਉਸ ਦੇ ਨਾਲ ਜੁੜੀਏ ਜਿਹੜਾ ਦੁਨੀਆ, ਜਿਹੜਾ ਸ੍ਰਿਸ਼ਟੀ ਦਾ ਕਰਤਾ ਹੈ, ਜਿਹਦੇ ਅੱਗੇ ਸਾਰੀ ਦੁਨੀਆ, ਸਾਰੀ ਬਨਸਪਤੀ, ਸਾਰੇ ਪਰਬਤ, ਦਰਿਆ, ਜੋ ਵੀ ਦੁਨੀਆ ਤੇ ਰਚਿਆ ਹੋਇਆ, ਉਹਨੂੰ ਝੁੱਕ ਕੇ ਸਲਾਮ ਕਰ ਰਿਹਾ, ਨਤਮਸਤਕ ਹੋ ਰਿਹਾ, ਡੰਡੌਤ ਕਰ ਰਿਹਾ। ਅੱਜ ਆਪਾਂ ਗੁਰੂਆਂ ਦੀ ਦਿੱਤੀ ਹੋਈ ਭਗਤੀ ਲਹਿਰ ਦਾ ਨਿਚੋੜ ਅਤੇ ਅੱਜ ਦੀ ਡੇਟ ਦੇ ਵਿੱਚ ਗੁਰਤਾ ਗੱਦੀ ਤੇ ਬਿਰਾਜਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਆਪਾਂ ਬੈਠੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮੌਜੂਦਗੀ ਜਿਹੜੀ ਹੈ, ਇਹ ਆਪਾਂ ਭਾਗਾਂ ਵਾਲੇ ਆ ਕਿ ਆਪਾਂ ਨੂੰ ਸੰਗਰਾਂਦ ਵਾਲੇ ਦਿਨ ਇਹ ਮੌਕਾ ਮਿਲਿਆ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਰਿਣੀ ਹਾਂ, ਖਾਸ ਕਰਕੇ ਲਖਵੀਰ ਸਿੰਘ, ਜਿਨ੍ਹਾਂ ਨੇ ਅੱਜ ਉਪਰਾਲਾ ਕੀਤਾ, ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਮੈਂ ਤੁਹਾਡੇ ਵਿੱਚ ਕਿਤੇ ਬਾਹਰੋਂ ਦੂਰੋਂ ਨਹੀਂ ਆਇਆ, ਖਰੜ ਤੋਂ, ਸੰਨੀ ਇਨਕਲੇਵ ਤੋਂ ਆਏ ਹਾਂ। ਅੱਜ ਜਿਹੜੀ ਗੁਰੂਆਂ ਦੀ ਵਿਚਾਰਧਾਰਾ ਸੀ ਕਿ ਗਰੀਬ ਨੂੰ ਹੱਕ ਮਿਲਣਾ ਚਾਹੀਦਾ, ਕਿਸੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ, ਜਿਨ੍ਹਾਂ ਦੀ ਖਾਤਰ ਗੁਰੂਆਂ ਨੇ ਵਿਸਾਖੀ ਵਾਲੇ ਦਿਨ ਸੋਲਾਂ ਸੌ ਨੜਿੰਨਵੇਂ ਨੂੰ ਖਾਲਸਾ ਪੰਥ ਸਜਾ ਕੇ ਉਹਨਾਂ ਦੱਬੇ ਕੁਚਲੇ ਲੋਕਾਂ ਦਾ ਇੱਕ ਰਸਤਾ ਜਿਹੜਾ ਉਹਨਾਂ ਨੂੰ ਦਿੱਤਾ ਅਤੇ ਕਿਹਾ ਕਿ ਤੁਹਾਨੂੰ ਅਸੀਂ ਪਾਤਸ਼ਾਹੀਆਂ ਦੇਣੀਆਂ। ਜਿਵੇਂ ਜਿਵੇਂ ਮੌਕਾ ਅੱਗੇ ਆਉਂਦਾ ਗਿਆ, ਹਾਲਾਤ ਜਿਵੇਂ ਦੇ ਬਣ ਬਣਦੇ ਗਏ, ਪਰ ਜਿਹੜੇ ਉਸ ਵੇਲੇ ਵੀ ਗਰੀਬਾਂ ਨੂੰ ਆਜ਼ਾਦ ਨਹੀਂ ਸੀ ਕਰਨਾ ਚਾਹੁੰਦੇ, ਗਰੀਬਾਂ ਨੂੰ ਗੁਲਾਮ ਰੱਖਣਾ ਚਾਹੁੰਦੇ ਸੀ, ਉਹਨਾਂ ਨੇ ਉਦੋਂ ਵੀ ਗੁਰੂ ਜੀ ਦਾ ਵਿਰੋਧ ਕੀਤਾ ਅਤੇ ਮੰਗ ਕੀਤੀ ਕਿ ਖੰਡੇ ਬਾਟੇ ਦਾ ਜਿਹੜਾ ਅੰਮ੍ਰਿਤ ਆ ਅਸੀਂ ਛਕਣ ਲਈ ਤਿਆਰ ਆ, ਪਰ ਸਾਡੇ ਲਈ ਬਾਟਾ ਅਲੱਗ ਤਿਆਰ ਕਰ ਲਿਆ ਜਾਵੇ। ਲੇਕਿਨ ਗੁਰੂ ਜੀ ਨੇ ਉਹਨਾਂ ਦੀ ਸ਼ਰਤ ਨੂੰ ਕਬੂਲ ਨਹੀਂ ਕੀਤਾ, ਜਿਹਦੇ ਸਿੱਟੇ ਵਜੋਂ ਬਾਈ ਧਾਰ ਦੇ ਰਾਜੇ ਜੋ ਉਹਨਾਂ ਨੇ ਕੀਤਾ ਆਪਣੇ ਸਾਰਾ ਆਪਾਂ ਨੂੰ ਬਹੁਤ ਸਾਰਿਆਂ ਨੂੰ ਪਤਾ ਹੈ। ਤੇ ਮੈਂ ਬਹੁਤ ਹੀ ਆਪਣੇ ਆਪ ਨੂੰ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਸ਼ੁਕਰਾਨਾ ਕਰਦਾ ਕਿ ਅੱਜ ਮੈਨੂੰ ਉਸ ਸਥਾਨ ਦੇ ਉੱਤੇ ਆ ਕੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਜਿੱਥੇ ਸਾਡੇ ਪੂਜਨੀਕ ਗੁਰੂ ਜੀ ਫਤਿਹ ਸਿੰਘ ਜੀ, ਜੋਰਾਵਰ ਸਿੰਘ ਜੀ ਰੁਕੇ ਅਤੇ ਮਾਤਾ ਗੁਜਰੀ ਜੀ। ਇਹ ਸਥਾਨ ਉਹ ਪਵਿੱਤਰ ਸਥਾਨ ਹੈ। ਮੈਂ ਜ਼ਿਆਦਾ ਇਤਿਹਾਸ ਦੇ ਵਿੱਚ ਨਾ ਜਾਂਦਾ ਹੋਇਆ, ਜਿਵੇਂ ਜਿਵੇਂ ਕਿ ਅੱਗੇ ਚੱਲਦਾ ਗਿਆ ਮੌਕਾ, ਬਾਬਾ ਸਾਹਿਬ ਚੌਦਾਂ ਅਪ੍ਰੈਲ ਅਠਾਰਾਂ ਸੌ ਇਕਾਨਵੇਂ ਨੂੰ ਦੁਨੀਆ ਦੇ ਉੱਤੇ ਆਉਂਦੇ ਆ। ਜਿਨ੍ਹਾਂ ਹਾਲਾਤਾਂ 'ਚ ਉਹ ਪੜ੍ਹੇ, ਸਕੂਲ ਦੇ ਵਿੱਚ ਵੜਨ ਨਹੀਂ ਦਿੱਤੇ ਗਏ, ਕਮਰੇ ਤੋਂ ਬਾਹਰ ਬੈਠ ਕੇ ਪੜ੍ਹਨਾ ਪਿਆ, ਪਾਣੀ ਪੀਣ ਨਹੀਂ ਦਿੱਤਾ ਗਿਆ, ਕਲਾਸ 'ਚ ਬਹਿਣ ਨਹੀਂ ਦਿੱਤਾ ਗਿਆ। ਇਹੋ ਜਿਹੇ ਹਾਲਾਤਾਂ ਦੇ ਵਿੱਚ ਪੜ੍ਹ ਕੇ ਫਿਰ ਜਦੋਂ ਉਹ ਬਾਹਰ ਗਏ ਤਾਂ ਉਹਨਾਂ ਨੇ ਆਪਣੀਆਂ ਇਹੋ ਜਿਹੀਆਂ ਡਿਗਰੀਆਂ ਕੀਤੀਆਂ ਜਿਹੜੀ ਕਿ ਅੱਜ ਵੀ ਚੁਣਿੰਦਾ ਲੋਕ ਆ ਜਿਹੜੇ ਡੀਐਸਸੀ ਦੀ ਡਿਗਰੀ ਕਰਨ ਦੇ ਵਿੱਚ ਕਾਮਯਾਬ ਹੋਏ ਆ। ਲੇਕਿਨ ਬਾਬਾ ਸਾਹਿਬ ਨੇ ਡਿਗਰੀ ਤਾਂ ਜ਼ਰੂਰ ਲੋਕਾਂ ਨੇ ਕੀਤੀ ਹੋਣੀ ਆ, ਪਰ ਬਾਬਾ ਸਾਹਿਬ ਨੇ ਜਿਹੜੀ ਡਿਗਰੀ ਸਾਢੇ ਅੱਠ ਸਾਲ ਚ ਹੁੰਦੀ ਸੀ, ਉਹ ਢਾਈ ਸਾਲ ਦੇ ਵਿੱਚ ਪੂਰੀ ਕਰਕੇ ਦੁਨੀਆ ਦਾ ਰਿਕਾਰਡ ਤੋੜ ਦਿੱਤਾ। ਹੁਣ ਦੇਖਣ ਵਾਲੀ ਗੱਲ ਇਹ ਆ ਕਿ ਗੁਰੂ ਜੀ ਨੇ ਸਾਡੀ ਖਾਤਰ ਆਪਣੇ ਸਰਬੰਸ ਨੂੰ ਵਾਰ ਦਿੱਤਾ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ AMBADKar ਇੰਨੇ ਦੁੱਖ ਤਕਲੀਫਾਂ ਦੇ ਨਾਲ ਪੜ੍ਹ ਕੇ, ਜਿੱਥੇ ਉਹਨਾਂ ਦੇ ਨਾਲ ਧੱਕਾ ਹੁੰਦਾ ਸੀ, ਜਿੱਥੇ ਉਹਨਾਂ ਦੇ ਨਾਲ ਬੇਇਨਸਾਫੀ ਹੁੰਦੀ ਸੀ, ਜਿੱਥੇ ਉਹਨਾਂ ਦੇ ਨਾਲ ਵਿਤਕਰਾ ਹੁੰਦਾ ਸੀ, ਜਿੱਥੇ ਉਹਨਾਂ ਦੇ ਨਾਲ ਛੂਆਛਾਤ ਹੁੰਦੀ ਸੀ, ਜਿੱਥੇ ਉਹਨਾਂ ਨੂੰ ਤਾਨੇ ਮਿਹਣੇ ਕੁੱਟਾਂ ਖਾਣੀਆਂ ਪਈਆਂ, ਪਰ ਉਹ ਫਿਰ ਵੀ ਬਾਹਰਲਾ ਦੇਸ਼ ਛੱਡ ਕੇ ਸਾਡੇ ਭਾਰਤ ਦੇ ਵਿੱਚ ਮੁੜ ਕੇ ਆਏ। ਇਹਦਾ ਕਾਰਨ ਹੈ ਕਿ ਉਹ ਚਾਹੁੰਦੇ ਸਨ ਕਿ ਮੇਰੇ ਜਿਹੜੇ ਲੋਕ ਆ, ਜਿਹੜੇ ਗਰੀਬ ਆ, ਮੈਂ ਇਹਨਾਂ ਦੀਆਂ ਗੁਲਾਮੀ ਦੀਆਂ ਜੰਜੀਰਾਂ ਤੋੜਨੀ ਆਇਆ। ਜੰਜੀਰਾਂ ਨੂੰ ਤੋੜਨ ਦੀ ਖਾਤਰ ਉਹਨਾਂ ਨੇ ਸੰਘਰਸ਼ ਕੀਤਾ, ਚੋਪਦਾਰ ਤਲਾਬ ਦਾ ਸੰਘਰਸ਼ ਕੀਤਾ, ਕਾਲਾ ਰਾਮ ਮੰਦਰ ਦਾ ਸੰਘਰਸ਼ ਕੀਤਾ ਅਤੇ ਪੱਚੀ ਦਸੰਬਰ ਉੱਨੀ ਸੌ ਸਤਾਈ ਨੂੰ ਉਸ ਮਨੂਵਾਦ ਗ੍ਰੰਥ ਨੂੰ ਅੱਗ ਲਾ ਦਿੱਤੀ ਜਿਹਨੂੰ ਮਨੂ ਸਿਮਰਤੀ ਕਹਿੰਦੇ ਆ। ਉਸ ਤੋਂ ਬਾਅਦ ਉਹਨਾਂ ਨੂੰ ਮੌਕਾ ਮਿਲਿਆ, ਉਹਨਾਂ ਨੇ ਦੇਸ਼ ਦੇ ਸੰਵਿਧਾਨ ਨੂੰ ਲਿਖਿਆ। ਸੰਵਿਧਾਨ ਨੂੰ ਲਿਖਣ ਸਮੇਂ ਉਹਨਾਂ ਨੇ ਇਹ ਨਹੀਂ ਕੀਤਾ ਕਿ ਸਾਡੇ ਹੀ ਹੱਕਾਂ ਨੂੰ ਸੁਰੱਖਿਅਤ ਕੀਤਾ, ਉਹਨਾਂ ਨੇ ਸਾਰੇ ਲੋਕਾਂ ਦੇ ਹੱਕਾਂ ਨੂੰ ਕਾਨੂੰਨ ਦੇ ਮੁਤਾਬਕ ਸੁਰੱਖਿਅਤ ਕੀਤਾ। ਇਹ ਜਦੋਂ ਉਹਨਾਂ ਨੇ ਸੰਵਿਧਾਨ ਬਣਾਇਆ ਤੇ ਉਹਨਾਂ ਨੇ ਕਿਹਾ ਕਿ ਅੱਜ ਤੋਂ ਬਾਅਦ ਰਾਣੀ ਦੇ ਪੇਟੋਂ ਰਾਜਾ ਪੈਦਾ ਨਹੀਂ ਹੋਊਗਾ, ਇਹ ਹੁਣ ਜਿਸ ਡੱਬੇ ਦੇ ਵਿੱਚ ਵੋਟ ਪਊਗੀ ਉੱਥੋਂ ਰਾਜਾ ਪੈਦਾ ਹੋਊਗਾ। ਵੋਟ ਦਾ ਅਧਿਕਾਰ ਐਸਾ ਐਸਾ ਲੈ ਕੇ ਦਿੱਤਾ ਕਿ ਤੁਹਾਡੀ ਚਾਹੇ ਕੋਈ ਕੁੱਲੀ 'ਚ ਰਹਿੰਦਾ, ਝੌਂਪੜੀ 'ਚ ਰਹਿੰਦਾ, ਉਹਦੀ ਵੀ ਵੋਟ ਦੀ ਉਹੀ ਕੀਮਤ ਆ, ਤੇ ਚਾਹੇ ਕੋਈ ਮਹਿਲਾਂ 'ਚ ਰਹਿੰਦਾ, ਚਾਹੇ ਕੋਈ ਰਾਜਾ ਹੈ, ਚਾਹੇ ਕੋਈ ਰਾਣਾ, ਉਹਦੀ ਵੀ ਉਹੀ ਕੀਮਤ ਆ। ਇਹ ਹੱਕ ਲੈ ਕੇ ਦੇ ਦਿੱਤਾ। ਨਾਲ ਦੀ ਨਾਲ ਉਹਨਾਂ ਨੇ ਦੋ ਤਰ੍ਹਾਂ ਦੀ ਰਿਜ਼ਰਵੇਸ਼ਨ ਜਿਹੜੀ ਆ ਉਹਨਾਂ ਨੇ ਲੈ ਕੇ ਦਿੱਤੀ, ਇੱਕ ਪੜ੍ਹਿਆ ਲਿਖਿਆ ਲਈ, ਨੌਕਰੀਆਂ ਲਈ ਜਿਹਨੂੰ ਕਹਿ ਲਈਏ ਅਸੀਂ, ਦੂਸਰੀ ਪੋਲੀਟੀਕਲ ਰਿਜ਼ਰਵੇਸ਼ਨ, ਕਿਉਂਕਿ ਉਹਨਾਂ ਨੇ ਜਿਸ ਵੇਲੇ ਸੰਵਿਧਾਨ ਦੇ ਵਿੱਚ ਇਹ ਹੱਕ ਲੈ ਲਿਆ ਸੀ ਤਾਂ ਉਹਨਾਂ ਨੇ ਲਿਖਿਆ ਸੀ ਕਿ ਰਾਜਨੀਤਿਕ ਤੌਰ ਦੇ ਉੱਤੇ ਅਸੀਂ ਬਰਾਬਰ ਹੋ ਗਏ ਹਾਂ, ਅਸੀਂ ਬਰਾਬਰ ਬੈਠਾਂਗੇ, ਐਮਪੀ ਵੀ ਬਰਾਬਰ ਬੈਠੂ, ਐਮਐਲਏ ਵੀ ਬਰਾਬਰ ਬੈਠੂ, ਪਰ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਅਸੀਂ ਹਾਲੇ ਪਛੜੇ ਹੋਏ ਹਾਂ। ਇਹਦੇ ਲਈ ਸਾਨੂੰ ਸੰਘਰਸ਼ ਕਰਨਾ ਪੈਣਾ, ਕੰਮ ਕਰਨਾ ਪੈਣਾ। ਦੁੱਖ ਇਸ ਗੱਲ ਦਾ ਹੋਇਆ ਕਿ ਜਿਹੜੇ ਬਾਬਾ ਸਾਹਿਬ ਨੇ ਕੁਰਸੀਆਂ ਸਾਨੂੰ ਲੈ ਕੇ ਦਿੱਤੀਆਂ, ਉਹਨਾਂ ਕੁਰਸੀਆਂ ਦੇ ਉੱਤੇ ਜਾ ਕੇ ਐਮਐਲਏ, ਐਮਪੀ, ਮੇਅਰ, ਐਮਸੀ, ਸਰਪੰਚ, ਪੰਚ, ਪੋਲੀਟੀਕਲ ਜਿੰਨੇ ਵੀ ਬੰਦੇ ਸੀ ਉਹ ਬੈਠੇ, ਪਰ ਉਹਨਾਂ ਦੇ ਵਿੱਚੋਂ ਚੰਦ ਕੁ ਲੋਕਾਂ ਨੂੰ ਕਿਤੇ ਸਮਾਜ ਯਾਦ ਆਇਆ, ਸਾਰੇ ਸਮਾਜ ਨੂੰ ਭੁੱਲ ਗਏ। ਜੇਕਰ ਕਿਤੇ ਸਮਾਜ ਨੂੰ ਭੁੱਲੇ ਨਾ ਹੁੰਦੇ ਤੇ ਯਾਦ ਰੱਖਦੇ ਕਿ ਡਾਕਟਰ ਭੀਮ ਰਾਓ AMBADKar ਜੀ, ਜਿਹਨੂੰ ਸਕੂਲ 'ਚ ਪੜ੍ਹਨ ਨਹੀਂ ਸੀ ਦਿੱਤਾ ਜਾਂਦਾ, ਪਾਣੀ ਪੀਣ ਨਹੀਂ ਸੀ ਦਿੱਤਾ ਜਾਂਦਾ, ਉਹ ਅਮਰੀਕਾ ਛੱਡ ਕੇ, ਲੰਡਨ ਛੱਡ ਕੇ ਇੱਥੇ ਆ ਗਿਆ, ਤੇ ਅਸੀਂ ਤਾਂ ਇੱਥੇ ਹੀ ਆ। ਅਸੀਂ ਉੱਥੋਂ ਉੱਠ ਕੇ ਚੰਡੀਗੜ੍ਹ ਜਾ ਕੇ, ਦਿੱਲੀ ਜਾ ਕੇ, ਰਾਜਧਾਨੀਆਂ ਦੇ ਵਿੱਚ ਬੈਠ ਕੇ ਅਸੀਂ ਆਪਣੇ ਸਮਾਜ ਨੂੰ ਭੁੱਲ ਕਿੱਦਾਂ ਜਾਂਦੇ ਹਾਂ? ਅੱਜ ਮੈਂ ਤੁਹਾਡੇ ਵਿੱਚ ਪਾਵਰ ਆਫ ਸ਼ੋਸ਼ਲ ਯੂਨਿਟੀ ਦੇ ਮਾਧਿਅਮ ਤੋਂ, ਜਿਹਦਾ ਮਤਲਬ ਆ ਕਿ ਸਮਾਜਿਕ ਏਕਤਾ ਦੀ ਸ਼ਕਤੀ, ਸਮਾਜ ਦਾ ਜੇ ਏਕਾ ਹੋ ਜਾਵੇ ਤਾਂ ਉਹਦੀ ਕੀ ਸ਼ਕਤੀ ਹੈ, ਉਹਦੇ ਮਾਧਿਅਮ ਤੋਂ ਮੈਂ ਬੋਲ ਰਿਹਾ। ਇਹ ਜਿਹੜੀ ਪਾਵਰ ਆਫ ਸ਼ੋਸ਼ਲ ਯੂਨਿਟੀ ਆ, ਇਹ ਅੱਜ ਤੁਹਾਨੂੰ ਇਹ ਨਹੀਂ ਕਹਿਣ ਲਈ ਆਈ ਕਿ ਕਿਸ ਨੂੰ ਵੋਟ ਪਾਇਓ। ਇਹ ਤੁਹਾਨੂੰ ਇਹ ਨਹੀਂ ਕਹਿਣ ਲਈ ਆਈ ਕਿ ਕਿਸੇ ਪਾਰਟੀ ਕੋਈ ਮਾੜੀ ਪਾਰਟੀ ਮਾੜੀ ਹੈ ਜਾਂ ਚੰਗੀ ਹੈ। ਅਸੀਂ ਕਿਸੇ ਪਾਰਟੀ ਦਾ ਵਿਰੋਧ ਨਹੀਂ ਕਰਦੇ। ਕਾਰਨ ਇੱਕੋ ਹੀ ਆ ਕਿ ਆਪਾਂ ਲੋਕ ਸਾਰੀਆਂ ਪਾਰਟੀਆਂ ਦੇ ਵਿੱਚ ਬੈਠੇ ਹਾਂ। ਜੇਕਰ ਆਪਾਂ ਕਿਸੇ ਇੱਕ ਪਾਰਟੀ ਦੀ ਗੱਲ ਕਰਾਂਗੇ ਤਾਂ ਆਪਾਂ ਇਕੱਠੇ ਨਹੀਂ ਹੋ ਪਾਵਾਂਗੇ। ਆਪਾਂ ਇਕੱਠੇ ਹੋਣਾ ਹੈ। ਇਸੇ ਤਰੀਕੇ ਦੇ ਨਾਲ ਧਰਮਾਂ ਦੀ ਗੱਲ ਆ, ਕਿਸੇ ਵੀ ਧਰਮ ਦਾ ਅਸੀਂ ਵਿਰੋਧ ਨਹੀਂ ਕਰਦੇ, ਹਰ ਧਰਮ ਦਾ ਸਤਿਕਾਰ ਕਰਦੇ ਹਾਂ, ਤਾਂ ਕਿ ਆਪਾਂ ਇਕੱਠੇ ਹੋ ਜਾਈਏ ਇੱਕ ਪਲੇਟਫਾਰਮ ਦੇ ਉੱਤੇ। ਹੁਣ ਦੇਖਣ ਵਾਲੀ ਗੱਲ ਇਹ ਆ ਕਿ ਬਾਬਾ ਸਾਹਿਬ ਨੇ ਜਿਹੜੇ ਸਾਨੂੰ ਹੱਕ ਲੈ ਕੇ ਦਿੱਤੇ ਸੀ, ਉਹ ਇੱਕ ਇੱਕ ਕਰਕੇ ਖਤਮ ਹੋ ਗਏ। ਅੱਜ ਸਾਡੇ ਬੱਚਿਆਂ ਦੀ ਪੜ੍ਹਾਈ ਜਿਹੜੀ ਆ, ਪਹਿਲੀ ਗੱਲ ਤਾਂ ਕੋਈ ਕਰਾਉਣ ਲਈ ਬਹੁਤ ਬਿਰਲਾ ਬਿਰਲਾ ਹੈ। ਉਸ ਤੋਂ ਬਾਅਦ ਜੇ ਪੜ੍ਹਾਈ ਕਰ ਲਈ ਬੱਚੇ ਨੇ ਤਾਂ ਨੌਕਰੀ ਦਾ ਕੋਈ ਵੀ ਹੈ ਨਹੀਂਗਾ ਵੀ ਕਿਤੇ ਰੁਜ਼ਗਾਰ ਉਹਨੂੰ ਮਿਲ ਜਾਣਾ। ਇਹ ਤਾਂ ਦੇਸ਼ ਦੇ ਹਾਲਾਤ ਜਿਹੜੇ ਆ, ਬਾਬਾ ਸਾਹਿਬ ਨੇ ਕਦੀ ਸੋਚੇ ਨਹੀਂ ਸੀ ਕਿ ਇਹੋ ਜਿਹੇ ਬਣ ਜਾਣੇ। ਪਰ ਇਹਨਾਂ ਹਾਲਾਤਾਂ ਨੂੰ ਲਿਆਉਣ ਲਈ ਸਾਡੇ ਆਪਣੇ ਲੋਕ ਜ਼ਿੰਮੇਵਾਰ ਆ। ਕਿਹੜੇ ਲੋਕ ਜ਼ਿੰਮੇਵਾਰ ਆ? ਜਿਨ੍ਹਾਂ ਨੂੰ ਆਪਾਂ ਉੱਨੀ ਸੌ ਇਕਵੰਜਾ ਤੋਂ ਲੈ ਕੇ ਲਗਾਤਾਰ ਚੁਣਦੇ ਆ ਰਹੇ ਹਾਂ।
ਉੱਨੀ ਸੌ ਬਵੰਜਾ ਚ ਪਹਿਲੀ ਇਲੈਕਸ਼ਨ ਹੋਈ। ਇਹ ਜਦੋਂ ਲਗਾਤਾਰ ਚਾਹੁੰਦੇ ਆ ਤੇ ਅੱਜ ਦੀ ਡੇਟ ਦੇ ਵਿੱਚ ਤੁਹਾਡੇ ਇੱਕ ਸੌ ਇਕੱਤੀ ਐਮਪੀ ਜਿਹੜੇ ਆ ਉਹ ਪਾਰਲੀਮੈਂਟ 'ਚ ਜਾ ਕੇ ਬਹਿੰਦੇ ਆ। ਪੰਜ ਸੌ ਬਤਾਲੀਆਂ ਦੀਆਂ ਵੋਟਾਂ ਪੈਂਦੀਆਂ, ਇੱਕ ਸੌ ਇਕੱਤੀ ਤੁਹਾਡੇ ਚੁਣੇ ਜਾਂਦੇ ਆ, ਪਰ ਉੱਥੇ ਜਾ ਕੇ ਜਦੋਂ ਗੱਲ ਹੀ ਨਹੀਂ ਕਰਨੀ ਤਾਂ ਫਿਰ ਕੌਣ ਇਹਦੇ ਲਈ ਜ਼ਿੰਮੇਵਾਰ ਆ? ਸਰਕਾਰਾਂ ਜ਼ਿੰਮੇਵਾਰ ਆ। ਜਿਹੜੀਆਂ ਸਾਡੀਆਂ ਬੱਚੀਆਂ ਕੋਲ ਛੋਟੇ ਛੋਟੇ ਬੱਚੇ ਆ, ਆਪਾਂ ਨੂੰ ਵੀ ਸਾਰਿਆਂ ਨੂੰ ਪਤਾ ਕਿ ਜੇ ਨਾ ਬੱਚਾ ਰੋਵੇ ਮਾਤਾ ਦੁੱਧ ਚੁੰਘਾਵੇ ਨਾ, ਜੇ ਖੁਦ ਨਾ ਬੰਦਾ ਬਦਲੇ ਉਹਨੂੰ ਸਮਾਂ ਥਿਆਵੇ ਨਾ। ਤੇ ਜਦ ਅਸੀਂ ਉੱਥੇ ਜਾ ਕੇ ਆਪਣੇ ਸਮਾਜ ਦਾ ਦੁੱਖ ਹੀ ਨਹੀਂ ਰੋਇਆ ਤੇ ਫਿਰ ਸਰਕਾਰਾਂ ਨੂੰ ਦੋਸ਼ ਕਿਉਂ ਦਿੰਦੇ ਆ? ਸਰਕਾਰ ਦੇ ਵਿੱਚ ਬੈਠਣ ਦਾ ਮਤਲਬ ਇਹ ਹੁੰਦਾ ਕਿ ਸਮਾਜ ਦੇ ਦੁੱਖ ਨੂੰ ਉੱਥੇ ਜਾ ਕੇ ਦੱਸਣਾ, ਪਰ ਉਹਨੇ ਨਹੀਂ ਦੱਸਿਆ। ਜਿਸ ਕਰਕੇ ਬਾਬਾ ਸਾਹਿਬ ਨੇ ਉੱਨੀ ਸੌ ਪਚਵੰਜਾ ਦੇ ਵਿੱਚ, ਦਸੰਬਰ ਉੱਨੀ ਸੌ ਪਚਵੰਜਾ ਦੇ ਵਿੱਚ ਬਜਾਏ ਕਿ ਉੱਨੀ ਸੌ ਸੱਠ ਤੱਕ ਵੇਟ ਕਰਦੇ, ਦਸੰਬਰ ਉੱਨੀ ਸੌ ਪਚਵੰਜਾ ਚ ਲਿਖ ਦਿੱਤਾ ਕਿ ਇਹ ਬੰਦ ਕਰ ਦਿਓ, ਪੋਲੀਟੀਕਲ ਰਿਜ਼ਰਵੇਸ਼ਨ ਸਾਨੂੰ ਚਾਹੀਦੀ ਨਹੀਂ, ਕਿਉਂਕਿ ਦਲਾਲ ਪੈਦਾ ਹੋ ਗਏ, ਸੀਰੀ ਪੈਦਾ ਹੋ ਗਏ। ਦੂਜੇ ਪਾਸੇ ਸਾਡੀ ਰਿਜ਼ਰਵੇਸ਼ਨ ਸੀ ਪੜ੍ਹਿਆ ਲਿਖਿਆ ਦੀ, ਇਹਦੇ ਵਿੱਚ ਵੀ ਕੋਈ ਉਹੋ ਜਿਹੀ ਗੱਲ ਨਹੀਂ ਆਈ ਜਿਹੜੀ ਬਾਬਾ ਸਾਹਿਬ ਨੇ ਸਾਨੂੰ ਵੀ ਉਲਾਂਭਾ ਜਿਹੜਾ ਦਿੱਤਾ ਉਹ ਪੋਲੀਟੀਕਲ ਤੋਂ ਬਾਅਦ ਦਿੱਤਾ। ਅਠਾਰਾਂ ਮਾਰਚ ਉੱਨੀ ਸੌ ਛਪੰਜਾ ਨੂੰ ਜਦੋਂ ਆਗਰੇ ਦੇ ਵਿੱਚ ਬੋਲਦੇ ਆ, ਉੱਥੇ ਜਿਹੜੇ ਪੜ੍ਹੇ ਲਿਖੇ ਲੋਕ ਨੌਕਰੀਆਂ ਕਰਦੇ ਸੀ ਸਾਹਮਣੇ ਖੜੇ ਸੀ, ਕਹਿੰਦੇ ਮੈਂ ਆਸ ਕਰਦਾ ਸੀ ਕਿ ਜਿਹੜੀ ਪੜ੍ਹੀ ਲਿਖੀ ਫੌਜ ਖੜੀ ਹੈ ਵੀ ਆਪਣੇ ਸਮਾਜ ਲਈ ਕੁਝ ਕਰਨਗੇ, ਸਮਾਜ ਦੇ ਉੱਤੇ ਆਪਣੀ ਤਨਖਾਹ ਦੇ ਵਿੱਚੋਂ ਜਿੰਨੀ ਇਹਨਾਂ ਨੂੰ ਮਿਲਦੀ ਉਹਦਾ ਪੰਜ ਪਰਸੈਂਟ, ਸੌ ਚੋਂ ਪੰਜ ਰੁਪਈਏ, ਜੇ ਕਿਸੇ ਨੂੰ ਸੌ ਮਿਲਦਾ ਤਾਂ ਪੰਜ ਰੁਪਈਏ ਲਾਉਣਗੇ, ਪਰ ਨਹੀਂ ਲਾਏ, ਜਿਸ ਕਰਕੇ ਇਹਨਾਂ ਨੇ ਵੀ ਸਮਾਜ ਦੇ ਨਾਲ ਧੋਖਾ ਦਿੱਤਾ। ਹੁਣ ਰਹਿ ਕੌਣ ਗਿਆ? ਰਹਿ ਉਹ ਲੋਕ ਗਏ ਜਿਨ੍ਹਾਂ ਦੇ ਵਿੱਚ ਬਾਬਾ ਸਾਹਿਬ ਜਾਣ ਦਾ ਮੌਕਾ ਨਹੀਂ ਲੈ ਸਕੇ। ਕਿਉਂ? ਕਿਉਂਕਿ ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਬਾਹਰਲੀ ਗਵਰਨਮੈਂਟ ਹੈ, ਇਹਦੇ ਤੋਂ ਫਾਇਦਾ ਲੈ ਲਵਾਂ, ਇੱਥੇ ਦੀ ਗਵਰਨਮੈਂਟ ਨੇ ਤਾਂ ਮੈਨੂੰ ਦੇਣਾ ਨਹੀਂ ਕੁਛ ਵੀ। ਪਰ ਉੱਨੀ ਸੌ ਛਪੰਜਾ ਦੇ ਵਿੱਚ ਜਦੋਂ ਦੁਨੀਆ ਤੋਂ ਜਾਂਦੇ, ਬਹੁਤ ਵੱਡਾ ਇੱਕ ਸੰਦੇਸ਼ ਦੇ ਕੇ ਗਏ। ਨਾਨਕ ਚੰਦ ਰਤੂ ਉਹਨਾਂ ਦਾ ਪੀਏ ਸੀ। ਨਾਨਕ ਚੰਦ ਰਤੂ ਨੂੰ ਇਕੱਤੀ ਜੁਲਾਈ ਉੱਨੀ ਸੌ ਛਪੰਜਾ ਨੂੰ ਇੱਕ ਮੈਸੇਜ ਦਿੱਤਾ ਕਿ ਨਾਨਕ ਚੰਦ ਰਤੂ, ਜਾ ਕੇ ਮੇਰੇ ਲੋਕਾਂ ਨੂੰ ਦੱਸ ਦਈ, ਮੈਂ ਜੋ ਕੁਛ ਕਰਨਾ ਚਾਹੁੰਦਾ ਸੀ ਉਹ ਕਰ ਨਹੀਂ ਸਕਿਆ। ਇਹ ਕਾਫਲਾ ਮੈਂ ਬਹੁਤ ਹੀ ਭੁੱਖਾ ਤਿਹਾਇਆ, ਮੇਰੇ ਤਾਨੇ ਕੁੱਟਾਂ ਝੱਲ ਕੇ ਇੱਥੇ ਤੱਕ ਲੈ ਕੇ ਆਇਆ। ਇਹਨੂੰ ਇੱਥੇ ਲਿਆਉਣ ਲਈ ਜੋ ਕੁਛ ਵੀ ਮੈਨੂੰ ਸੰਘਰਸ਼ ਕਰਨਾ ਪਿਆ ਮੈਂ ਕੀਤਾ, ਪਰ ਮੈਂ ਹੁਣ ਇੱਕੋ ਹੀ ਗੱਲ ਕਹਿੰਦਾ ਕਿ ਜਾ ਕੇ ਲੋਕਾਂ ਨੂੰ ਮੇਰੇ ਨੂੰ ਦੱਸ ਦੇ ਕਿ ਜੇਕਰ ਇਹ ਕਾਫਲਾ ਅੱਗੇ ਨਹੀਂ ਲੈ ਕੇ ਜਾ ਸਕਦੇ ਤੇ ਘੱਟੋ ਘੱਟ ਪਿੱਛੇ ਨੂੰ ਨਾ ਮੁੜੇ। ਪਰ ਅੱਜ ਮੈਂ ਤੁਹਾਡੇ ਵਿੱਚ ਖੜਾ ਹੋ ਕੇ ਇਹ ਗੱਲ ਬੋਲ ਰਿਹਾ ਕਿ ਕਾਫਲਾ ਪਿੱਛੇ ਨੂੰ ਮੁੜ ਗਿਆ। ਕਿਉਂ ਮੁੜ ਗਿਆ?
ਅੱਗੇ ਬੱਚੇ ਨੂੰ ਪੜ੍ਹਦਾ ਸੀ ਤਾਂ ਨੌਕਰੀ ਮਿਲਦੀ ਸੀ, ਰੁਜ਼ਗਾਰ ਮਿਲਦਾ ਸੀ। ਅੱਜ ਕਿਹਨੂੰ ਮਿਲ ਰਿਹਾ? ਲੋਕ ਤਰਸਦੇ ਫਿਰਦੇ ਆ। M A, B A, P H D ਕੀਤੀਆਂ, ਪੀਐਨ ਦੀ ਨੌਕਰੀ ਨਿਕਲਦੀ ਆ, ਲੱਖਾਂ ਦੇ ਵਿੱਚ ਅਪਲਾਈ ਹੁੰਦਾ। ਠੇਕੇਦਾਰਾਂ ਨੂੰ ਕੰਮ ਦੇ ਦਿੱਤਾ, ਠੇਕੇਦਾਰਾਂ ਦੇ ਸਾਡੇ ਉੱਤੇ ਰਾਜ ਕਰ ਦਿੱਤਾ, ਸਰਕਾਰੀ ਨੌਕਰੀ ਹੈ ਨਹੀਂ। ਇਸ ਕਰਕੇ ਇਹਦੇ ਲਈ ਜਿਹੜੇ ਸਾਡੇ ਚਾਹੇ ਬਿਊਰੋਕਰੇਟ ਸੀ, ਚਾਹੇ ਡਾਕਟਰ ਸੀ, ਚਾਹੇ ਇੰਜੀਨੀਅਰ ਸੀ, ਚਾਹੇ ਵਕੀਲ ਸੀ, ਚਾਹੇ ਜੱਜ ਸੀ, ਉਹ ਸਾਰੇ ਉਨੇ ਦੋਸ਼ੀ ਆ ਜਿੰਨੇ ਪੋਲੀਟੀਕਲ ਲੀਡਰ ਦੋਸ਼ੀ, ਕਿਉਂਕਿ ਉਹਨਾਂ ਨੇ ਵੀ ਕੁਰਸੀਆਂ ਤੇ ਬੈਠ ਕੇ ਆਪਣੇ ਭਾਈਚਾਰੇ ਨੂੰ ਦੇਖਿਆ ਨਹੀਂ। ਬਾਬਾ ਸਾਹਿਬ ਨੇ ਤਾਂ ਇਹ ਗੱਲ ਕਹੀ ਸੀ ਕਿ ਜਿਸ ਸਮਾਜ ਦੇ ਵਿੱਚ ਮੈਂ ਪੈਦਾ ਹੋਇਆ, ਉਹਨੂੰ ਮੈਂ ਕਦੇ ਵੀ ਧੋਖਾ ਨਹੀਂ ਦੇ ਸਕਦਾ, ਉਹਦੇ ਤੋਂ ਦੂਰ ਨਹੀਂ ਹੋ ਸਕਦਾ। ਪਰ ਅੱਜ ਮਾੜਾ ਜਿਹਾ ਕਿਸੇ ਨੌਕਰੀ ਕੀ ਮਿਲ ਜਵੇ, ਚਾਰ ਪੈਸੇ ਕੀ ਆ ਜਾਣ, ਉਹ ਸਮਾਜ ਨੂੰ ਦੇਖਣਾ ਹੀ ਨਹੀਂ ਚਾਹੁੰਦਾ, ਉਹਦੇ ਵਿੱਚ ਬਹਿਣਾ ਹੀ ਨਹੀਂ ਚਾਹੁੰਦਾ, ਉਹਨੂੰ ਮੁਸ਼ਕਲ ਆਉਣ ਲੱਗ ਪੈਂਦਾ। ਬਹੁਤ ਸਾਰੇ ਅੱਜ ਮੈਂ ਤੁਹਾਡੇ ਵਿੱਚ ਬੋਲ ਰਿਹਾ, ਜਿੱਥੋਂ ਮੈਂ ਆਇਆ ਉੱਠ ਕੇ, ਖਰੜ ਦੇ ਵਿੱਚ, ਮੋਹਾਲੀ ਦੇ ਵਿੱਚ, ਜੀਰਕਪੁਰ ਦੇ ਵਿੱਚ, ਪਤਾ ਨਹੀਂ ਕਿੰਨੀ ਕੁ ਦੁਨੀਆ ਰਿਟਾਇਰ ਹੋ ਕੇ ਬੈਠੀ ਹੈ। ਕੀ ਕਰ ਰਹੇ ਆ? ਪੈਨਸ਼ਨਾਂ ਲੈ ਰਹੇ ਆ, ਆਨੰਦ ਕਰ ਰਹੇ ਆ। ਤੇ ਫਿਰ ਬਾਬਾ ਸਾਹਿਬ ਨੇ ਇਹ ਤਾਂ ਨਹੀਂ ਸੀ ਕਿਹਾ। ਬਾਬਾ ਸਾਹਿਬ ਨੇ ਚਾਰ ਬੱਚੇ ਸਾਡੇ ਖਾਤਰ ਦਵਾਈ ਦਾਰੂ ਦੁੱਖ ਉਹਨਾਂ ਦੇ ਚਲੇ ਗਏ ਦੁਨੀਆ ਤੋਂ, ਤਿੰਨ ਲੜਕੇ ਇੱਕ ਲੜਕੀ, ਪੰਜਾਂ ਬੱਚਿਆਂ ਚੋਂ ਚਾਰ ਬੱਚੇ ਚਲੇ ਗਏ, ਪਰ ਇੱਕ ਬਚਿਆ ਸੀ। ਇਸ ਕਰਕੇ ਜੇਕਰ ਅਸੀਂ ਬਾਬਾ ਸਾਹਿਬ ਦੇ ਮਿਸ਼ਨ ਨੂੰ ਦੇਖਦੇ ਹਾਂ ਤੇ ਸਾਨੂੰ ਇਹ ਸੋਚਣਾ ਪੈਣਾ ਕਿ ਅਸੀਂ ਲੋਕ ਕਿੱਥੇ ਖੜੇ ਹਾਂ। ਆਪਾਂ ਦੋ ਕੁ ਸਾਲਾਂ ਬਾਅਦ ਕਦੀ ਕੋਈ ਇਲੈਕਸ਼ਨ ਆ ਜਾਂਦੀ ਹੈ, ਕਦੀ ਕੋਈ ਆ ਜਾਂਦੀ ਹੈ, ਕਦੀ ਕੋਈ ਆ ਜਾਂਦੀ ਹੈ, ਤੇ ਆਪਾਂ ਸੋਚਦੇ ਪਏ ਪਤਾ ਨਹੀਂ ਆ ਜਾਊਗਾ ਤਾਂ ਆਹ ਆਊ ਚੰਗਾ ਹੋ ਜਾਣਾ, ਆ ਜਾਊਗਾ ਤਾਂ ਆਹ ਆਊਗਾ ਚੰਗਾ ਹੋ ਜਾਣਾ, ਪਰ ਉਹਦੇ ਤੋਂ ਵੀ ਭੈੜਾ ਹੀ ਆ ਰਿਹਾ, ਚੰਗਾ ਨਹੀਂ ਆ ਰਿਹਾ। ਇਸ ਕਰਕੇ ਅੱਜ ਤੁਹਾਨੂੰ ਇਹ ਗੱਲ ਕਹਿਣ ਲਈ ਆਇਆ ਮੈਂ ਕਿ ਇਹ ਤੁਸੀਂ ਬਹੁਤ ਦੇਖ ਲਿਆ ਚੋਣਾਂ ਕਰ ਕਰਕੇ। ਅੱਜ ਏਕੇ ਦੀ ਬੇਨਤੀ ਲਈ ਮੈਂ ਆਇਆ ਕਿ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ। ਜਿੱਥੇ ਜਿੱਥੇ ਤੁਸੀਂ ਜੁੜੇ ਹੋਏ ਜੁੜੇ ਰਹੋ, ਜਿਸ ਧਰਮ ਨੂੰ ਮੰਨਦੇ ਆ, ਜਿਸ ਡੇਰੇ ਨੂੰ ਮੰਨਦੇ, ਜਿਸ ਮਤ ਨੂੰ ਮੰਨਦੇ ਮੰਨੋ, ਸਭ ਦਾ ਅਸੀਂ ਸਤਿਕਾਰ ਕਰਦੇ ਹਾਂ। ਜਿਹੜੀ ਵੀ ਪਾਰਟੀ 'ਚ ਬੈਠੇ ਆ ਬੈਠੇ ਰਹੋ, ਪਰ ਜਦੋਂ ਸਾਨੂੰ ਲੋੜ ਪੈਂਦੀ ਹੈ, ਸਾਡੇ ਉੱਤੇ ਆਂਚ ਆਉਂਦੀ ਹੈ, ਸਾਡੇ ਸਮਾਜ ਤੇ ਦੁੱਖ ਪਾਉਂਦਾ, ਉਦੋਂ ਅਸੀਂ ਆਪਣੇ ਧਰਮਾਂ ਤੋਂ ਉੱਪਰ ਉੱਠ ਕੇ, ਆਪਣੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ ਸਾਹਮਣੇ ਆ ਜਾਈਏ ਵੀ ਹੁਣ ਅਸੀਂ ਇੱਕ ਹਾਂ।
ਅਸੀਂ ਨਹੀਂ ਸਮਝਦੇ ਕੌਣ ਦੂਸਰਾ ਤੇ ਕੌਣ ਤੀਸਰਾ। ਇਸੇ ਲੜੀ ਨੂੰ ਲੈਂਦੇ ਹੋਏ ਛੱਬੀ ਫਰਵਰੀ ਦੋ ਹਜ਼ਾਰ ਤੇਈ ਤੋਂ ਤੀਹ ਅਪ੍ਰੈਲ ਦੋ ਹਜ਼ਾਰ ਤੇਈ ਤੱਕ ਚੌਂਹਠ ਦਿਨ ਦੀ ਯਾਤਰਾ ਪੰਜਾਬ ਦੇ ਵਿੱਚ ਕੀਤੀ, ਅਣਖ ਜਗਾਓ ਆਜ਼ਾਦੀ ਪਾਓ। ਤੁਸੀਂ ਇਹੋ ਭਰ ਕੇ ਦੇਖ ਸਕਦੇ ਆ। ਇਹ ਜਿਹੜਾ ਚੈਨਲ ਤੁਹਾਡੇ ਵਿੱਚ ਆਇਆ POSU-NAMA ਪਾਵਰ ਆਫ ਸ਼ੋਸ਼ਲ ਯੂਨਿਟੀ, ਇਹ YouTube channel ਨੂੰ ਖੋਲ ਕੇ ਤੁਸੀਂ ਉਹਦੇ ਤੇ ਯਾਤਰਾ ਦੇਖ ਸਕਦੇ ਆ। ਤੁਹਾਨੂੰ ਵਿਚਾਰਾਂ ਦਾ ਸਾਰਾ ਹੀ ਪਤਾ ਲੱਗ ਜਾਣਾ, ਆਦਾਨ ਪ੍ਰਦਾਨ ਹੋ ਜਾਣਾ, ਕੋਈ ਗੱਲ ਛੁਪੀ ਨਹੀਂ ਰਹਿਣੀ। ਕਿਉਂਕਿ ਸਮੇਂ ਦੇ ਹਿਸਾਬ ਦੇ ਨਾਲ ਮੈਂ ਵੀ ਚਾਹੁੰਦਾ ਕਿ ਗਰਮੀ ਬਹੁਤ ਆ, ਕਿ ਜ਼ਿਆਦਾ ਲੰਬਾ ਨਾ ਮੈਂ ਲੈ ਕੇ ਜਾਵਾਂ। ਮੈਂ ਸਿਰਫ ਇੰਨੀ ਕੁ ਬੇਨਤੀ ਕਰਨ ਲਈ ਆਇਆ ਕਿ ਆਪਾਂ ਇੱਕ ਪਲੇਟਫਾਰਮ ਤੇ ਜੁੜਨਾ ਕਿਉਂ ਆ, ਇਹ ਗੱਲ ਮੈਂ ਦੱਸਣੀ ਚਾਹੁੰਦਾ। ਇਹ ਜੁੜਨ ਦੀ ਤਾਂ ਲੋੜ ਆ ਕਿ ਜਿੰਨੀ ਦੇਰ ਤੱਕ ਅਸੀਂ ਇੱਕ ਨਾਨ ਪੋਲੀਟੀਕਲ ਪਲੇਟਫਾਰਮ ਖੜਾ ਨਹੀਂ ਕਰ ਲੈਂਦੇ, ਸਾਡੀ ਆਵਾਜ਼ ਰੈਕੋਗਨਾਈਜ਼ ਨਹੀਂ ਹੋ ਜਾਂਦੀ, ਸਰਕਾਰ ਨੂੰ ਇਹ ਡਰ ਪੈ ਨਹੀਂ ਜਾਂਦਾ, ਖਾਸ ਕਰਕੇ ਸਾਡੇ ਉਹਨਾਂ ਲੋਕਾਂ ਨੂੰ ਜਿਹੜੇ ਗੱਦੀਆਂ ਤੇ ਜਾ ਕੇ ਬੈਠੇ ਆ ਦੂਜੀਆਂ ਪਾਰਟੀਆਂ ਦੇ ਵਿੱਚ, ਸਾਰੀਆਂ ਪਾਰਟੀਆਂ ਜਿੰਨੀਆਂ ਵੀ ਹੈ ਉਹਨਾਂ ਦੇ ਵਿੱਚ ਬੈਠ ਕੇ ਆਨੰਦ ਕਰ ਰਹੇ ਆ, ਉਹਨਾਂ ਨੂੰ ਜਿੰਨੀ ਦੇਰ ਤੱਕ ਆਪਾਂ ਡਰ ਨਹੀਂ ਪਾ ਦਿੰਦੇ, ਉਨੀ ਦੇਰ ਤੱਕ ਹੁਣ ਸਾਡਾ ਕੰਮ ਸੂਤ ਨਹੀਂ ਆਉਣਾ। ਉਹਨਾਂ ਨੂੰ ਡਰ ਪਾਉਣ ਲਈ, ਉਹਨਾਂ ਦੇ ਵਿਰੁੱਧ ਫਤਵੇ ਜਾਰੀ ਕਰਨ ਲਈ ਇਹ ਪਲੇਟਫਾਰਮ ਖੜਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ। ਅੱਜ ਮੈਂ ਤੁਹਾਡੇ ਵਿੱਚ ਇਸ ਕਰਕੇ ਆਇਆ, ਵੋਟ ਜਿੱਥੇ ਮਰਜ਼ੀ ਪਾਇਓ, ਤੁਹਾਨੂੰ ਕਹਿਣ ਨਹੀਂ ਆਏ ਵੀ ਕਿਹਨੂੰ ਨਾ ਪਾਇਓ ਤੇ ਕਿਹਨੂੰ ਛੱਡਿਓ ਤੇ ਕਿਹਨੂੰ ਪਾਇਓ। ਗੱਲ ਸਿਰਫ ਇੰਨੀ ਕੁ ਕਰਨ ਲਈ ਆਇਆ ਕਿ ਬਾਬਾ ਸਾਹਿਬ ਨੇ ਜਿਹੜੇ ਹੱਕ ਭੈਣਾਂ ਨੂੰ ਲੈ ਕੇ ਦਿੱਤੇ ਸੀ, ਜਿਹਦੀ ਖਾਤਰ ਬਾਬਾ ਸਾਹਿਬ ਨੇ ਕੁਰਸੀ ਨੂੰ ਲੱਤ ਮਾਰੀ ਸੀ, ਅੱਜ ਜੇਕਰ ਉਹਨਾਂ ਭੈਣਾਂ ਨੂੰ ਯਾਦ ਹੋਵੇ, ਬਾਕੀ ਤਾਂ ਭੈਣਾਂ ਭੁੱਲ ਗਈਆਂ, ਹੋ ਸਕਦਾ ਕਿਸੇ ਨੂੰ ਯਾਦ ਹੋਵੇ, ਜੇਕਰ ਬਾਬਾ ਸਾਹਿਬ ਸੰਵਿਧਾਨ ਦੇ ਵਿੱਚ ਭੈਣਾਂ ਦਾ ਦਰਜਾ ਬਰਾਬਰ ਨਾ ਕਰਦੇ ਤਾਂ ਇੰਦਰਾ ਗਾਂਧੀ ਕਦੀ ਪ੍ਰਾਈਮ ਮਿਨਿਸਟਰ ਨਹੀਂ ਸੀ ਬਣ ਸਕਦੀ, ਕਦੀ ਕੋਈ ਲੇਡੀ ਮੁੱਖ ਮੰਤਰੀ ਨਹੀਂ ਸੀ ਬਣ ਸਕਦੀ, ਕਦੀ ਕੋਈ ਰਾਸ਼ਟਰਪਤੀ ਨਹੀਂ ਸੀ ਬਣ ਸਕਦੀ। ਸੋ ਭੈਣਾਂ ਦੀ ਖਾਤਰ ਉਹਨਾਂ ਨੇ ਜਦੋਂ ਹਿੰਦੂ ਕੋਡ ਬਿੱਲ ਲਿਆਂਦਾ ਤੇ ਉਹਨਾਂ ਨੇ ਕੁਰਸੀ ਨੂੰ ਉਸ ਵੇਲੇ ਲੱਤ ਮਾਰ ਦਿੱਤੀ ਕਿ ਜੇਕਰ ਨਹਿਰੂ ਤੂੰ ਹਿੰਦੂ ਕੋਡ ਬਿੱਲ ਪਾਸ ਨਹੀਂ ਕਰਾ ਸਕਦਾ ਤੇ ਮੈਂ ਇਹ ਆਪਣੀ ਆਵਾਜ਼ ਨੂੰ ਬੰਦ ਨਹੀਂ ਕਰ ਸਕਦਾ। ਸੋ ਮੇਰੇ ਭੈਣਾਂ ਨੂੰ ਬੇਨਤੀ ਹੈ ਕਿ ਤੁਸੀਂ ਬਾਬਾ ਸਾਹਿਬ ਦੇ ਬਾਰੇ ਜਿੰਨਾ ਕੁ ਸੁਣਿਆ, ਜਿੰਨਾ ਕੁ ਪੜ੍ਹਿਆ, ਉਹਨੂੰ ਬੱਚਿਆਂ ਦੇ ਵਿੱਚ ਵੀ ਦੱਸਣ ਦੀ ਕੋਸ਼ਿਸ਼ ਕਰੋ, ਕਿਉਂਕਿ ਤੁਹਾਡਾ ਯੋਗਦਾਨ ਬਹੁਤ ਵੱਡਾ, ਬੱਚਿਆਂ ਨੂੰ ਤੁਸੀਂ ਗਾਈਡ ਕਰਨਾ। ਹੁਣੇ ਜਦੋਂ ਮੇਰੇ ਤੋਂ ਪਹਿਲਾਂ ਲਖਵੀਰ ਸਿੰਘ ਜੀ ਬੋਲ ਰਹੇ ਸੀ, ਬਹੁਤ ਅੱਛਾ ਬੋਲਿਆ ਉਹਨਾਂ ਨੇ ਕਿ ਮਾਤਾ ਜੀ ਵਾਂਗੂ ਇੱਕ ਛੋਟੇ ਲਾਲਾਂ ਨੂੰ ਇੰਨਾ ਗੁੜ੍ਹਤੀ ਦੇ ਦਿੱਤੀ ਕਿ ਸੂਬੇ ਦੀ ਕਚਹਿਰੀ ਦੇ ਵਿੱਚ ਜਵਾਬ ਦੇ ਦਿੱਤਾ ਕਿ ਅਸੀਂ ਇੱਕ ਇੰਚ ਵੀ ਪਿੱਛੇ ਨਹੀਂ ਹਟ ਸਕਦੇ। ਇਹ ਤੁਸੀਂ ਸਿਖਾਉਣਾ ਆਪਣੇ ਬੱਚਿਆਂ ਨੂੰ। ਅੱਜ ਸਾਨੂੰ ਲੋੜ ਆ ਕਿ ਸਾਡੇ ਆਉਣ ਵਾਲੇ ਜਿਹੜੇ ਬੱਚੇ ਆ, ਉਹ ਗੁਲਾਮੀ ਵੱਲ ਨੂੰ ਚੱਲ ਜਾ ਰਹੇ ਆ। ਇਸ ਗੁਲਾਮੀ ਨੂੰ ਰੋਕਣ ਲਈ ਤੁਹਾਡੇ ਵਿੱਚ ਅੱਜ ਆਏ ਆ। ਤੁਹਾਨੂੰ ਇੱਕ ਫਾਰਮ ਦੇ ਕੇ ਜਾਣੇ ਆ, ਜਿਹਦੀ ਲਾਈਫ ਮੈਂਬਰਸ਼ਿਪ ਸਿਰਫ ਦਸ ਰੁਪਏ ਹੈ। ਜਿਨ੍ਹਾਂ ਨੇ ਜੁੜਨਾ ਚਾਹੁੰਦੇ ਜਿਹੜੇ ਆ, ਉਹ ਫਾਰਮ ਜ਼ਿੰਦਗੀ 'ਚ ਇੱਕ ਵਾਰੀ ਭਰਨਾ। ਉਹ ਜਿਹੜਾ ਫਾਰਮ ਆ, ਜਦੋਂ ਤੁਸੀਂ ਭਰ ਲਿਆ, ਉਹਦੇ ਨਾਲ ਤੁਹਾਡਾ ਨੁਕਸਾਨ ਕੋਈ ਨਹੀਂ ਹੋਣਾ, ਪਰ ਹੋ ਸਕਦਾ ਕਿ ਉਸ ਦਸ ਰੁਪਏ ਦੇ ਨਾਲ ਤੁਸੀਂ ਆਉਣ ਵਾਲੇ ਬੱਚਿਆਂ ਦੀ ਤਕਦੀਰ ਲਿਖ ਦਿਓ। ਇਸ ਕਰਕੇ ਇਹ ਦਸ ਰੁਪਏ ਜਿਹੜਾ ਫਾਰਮ ਜੇ ਕੋਈ ਭਰਨਾ ਚਾਹੁੰਦਾ, ਜ਼ਰੂਰ ਭਰਿਓ। ਜੇ ਕੋਈ ਪੈਸਾ ਨਹੀਂ ਦੇ ਸਕਦਾ, ਉਹ ਫਾਰਮ ਜ਼ਰੂਰ ਭਰ ਦਿਓ, ਪੈਸੇ ਅਸੀਂ ਕਿਸੇ ਹੋਰ ਤੋਂ ਵੀ ਲੈ ਲਵਾਂਗੇ। ਇਹ YouTube channel ਚੱਲ ਰਿਹਾ। ਪਟਿਆਲੇ ਦੇ ਵਿੱਚ AMBADKar ਭਵਨ ਬਣਾਇਆ। ਤੁਹਾਨੂੰ ਕਿਤੇ ਮੌਕਾ ਮਿਲਿਆ ਪਟਿਆਲੇ ਦੇ ਵਿੱਚ ਜਾਂ ਕਿਸੇ ਬੱਚੇ ਜਾਂਦੇ, ਉਹਨਾਂ ਨੂੰ ਕਹੋ ਵੀ ਜਾ ਕੇ ਦੇਖ ਕੇ ਆਓ। ਉੱਥੇ ਬੱਚਿਆਂ ਲਈ ਹੋਸਟਲ ਬਣਾਇਆ, ਸਾਡੇ ਬੱਚੇ ਉੱਥੇ ਰਹਿ ਸਕਦੇ ਆ। I S, P C S, ਹੋਰ ਕਿਸੇ ਐਗਜ਼ਾਮ ਦੀ ਤਿਆਰੀ ਕਰਾਉਣ ਲਈ ਸੈਂਟਰ ਬਣ ਰਿਹਾ। ਲੈਬੋਰਟਰੀ ਜਿਹੜੀ ਆ, ਬਹੁਤ ਸ਼ਾਰਟਲੀ ਚਾਲੂ ਹੋ ਜਾਣੀ ਹੈ। ਡਿਸਪੈਂਸਰੀ ਜਿਹੜੀ ਚੈਰੀਟੇਬਲ ਚੱਲ ਰਹੀ ਹੈ, ਕਿਸੇ ਦੀ ਜਾਤ ਨਹੀਂ ਪੁੱਛੀ ਜਾਂਦੀ, ਕਿਸੇ ਦਾ ਧਰਮ ਨਹੀਂ ਪੁੱਛਿਆ ਜਾਂਦਾ, ਹਰ ਇੱਕ ਨੂੰ ਦਵਾਈ ਦਿੱਤੀ ਜਾਂਦੀ ਹੈ, ਫ੍ਰੀ ਦਿੱਤੀ ਜਾਂਦੀ ਹੈ। ਰਹਿਣ ਲਈ ਉੱਥੇ ਕਮਰੇ ਬਣੇ ਹੋਏ ਆ, ਹੋਸਟਲ ਬਣਿਆ ਹੋਇਆ, ਉਹ ਤੁਹਾਡੇ ਲਈ ਹੈ, ਤੁਹਾਡਾ ਹੈ। ਤੁਸੀਂ ਆਓ ਕਿਤੇ ਦੇਖੋ, ਕਿਉਂਕਿ ਮੈਨੂੰ ਲੱਗਦਾ ਕਿ ਤੁਹਾਡੇ ਕੋਲ ਸਮਾਂ ਘੱਟ ਆ, ਇਸ ਕਰਕੇ ਮੈਂ ਜ਼ਿਆਦਾ ਕੁਛ ਅੱਗੇ ਨੂੰ ਨਾ ਕਹਿੰਦਾ ਹੋਇਆ ਇੰਨੀ ਬੇਨਤੀ ਕਰਨ ਲਈ ਆਇਆ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਫਾਰਮ ਜ਼ਰੂਰ ਭਰੋ ਤਾਂ ਕਿ ਇੱਕ ਡੰਡਾ ਤਿਆਰ ਕਰ ਲਈਏ। ਜਿੰਨੀ ਦੇਰ ਤੱਕ ਸਾਡੇ ਕੋਲ ਡੰਡਾ ਤਿਆਰ ਨਹੀਂ ਹੋ ਜਾਂਦਾ, ਕਿਸੇ ਨੇ ਵੀ ਇਹ ਵਿਗੜ ਚੁੱਕੇ ਸਾਰੇ ਲੋਕ, ਇਹਨਾਂ ਨੇ ਬੰਦੇ ਨਹੀਂ ਬਣਨਾ, ਇਹਨੀ ਸਿੱਧੇ ਨਹੀਂ ਹੋਣਾ। ਇਸ ਕਰਕੇ ਜਿੱਥੇ ਮਰਜ਼ੀ ਵੋਟ ਪਾਇਓ, ਮੈਂ ਨਹੀਂ ਕਹਿੰਦਾ, ਪਰ ਡੰਡੇ ਨੂੰ ਜਦੋਂ ਤਿਆਰ ਕਰ ਲਿਆ, ਫਿਰ ਤੁਸੀਂ ਦੱਸ ਸਕਦੀਆਂ ਦੱਸ ਸਕਦੇ ਆ ਕਿ ਹੁਣ ਸਾਡੇ ਕੋਲ ਡੰਡਾ ਹੈਗਾ, ਸਾਨੂੰ ਵੋਟਾਂ ਦੀ ਪਰਵਾਹ ਨਹੀਂ, ਅਸੀਂ ਪਾਤੀਆਂ, ਤੁਸੀਂ ਸਾਡੇ ਨਾਲ ਧੱਕਾ ਕਰਕੇ ਦਿਖਾ ਲਿਓ, ਅਸੀਂ ਲੈਣਾ ਜਾਣਦੇ ਹੱਕ ਆਪਣਾ ਕਿੱਦਾਂ ਲੈਣਾ। ਸੋ ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਪ੍ਰਸ਼ਾਦ ਦੀ ਵੰਡ ਕਰ ਦਿੱਤੀ ਗਈ ਹੈ, ਤੁਹਾਨੂੰ ਵੰਡਿਆ ਗਿਆ ਪ੍ਰਸ਼ਾਦ। ਸੋ ਇੱਥੇ ਹੀ ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦਾ ਹੋਇਆ ਸਭ ਨੂੰ ਬੇਨਤੀ ਕਰਦਾ ਕਿ ਆਪਣੇ ਫਾਰਮ ਜ਼ਰੂਰ ਲੈ ਕੇ ਜਾਇਓ, ਨਾਲ ਦੀ ਨਾਲ ਇਹ ਚੈਨਲ ਜਿਹੜਾ ਆ, ਇਹਨੂੰ ਸਬਸਕ੍ਰਾਈਬ ਕਰ ਲਿਓ। ਰੋਜ਼ ਤੁਸੀਂ ਇਹਨੂੰ ਦੇਖ ਸਕਦੇ ਆ ਸਵੇਰੇ ਸਵਾ ਪੰਜ ਵਜੇ ਬਹੁਤ ਹੀ ਸਤਿਕਾਰਯੋਗ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਇੱਕ ਸ਼ਬਦ ਦੀ ਵਿਆਖਿਆ ਕੀਤੀ ਜਾਂਦੀ ਹੈ, ਜਿੰਨੀ ਕਿ ਗੁਰੂਆਂ ਨੇ ਮੱਤ ਦਿੱਤੀ ਉਹਦੇ ਹਿਸਾਬ ਨਾਲ। ਬਾਕੀ ਸਾਰਾ ਦਿਨ ਲੋਕਾਂ ਦੇ ਮੁੱਦਿਆਂ ਦੇ ਉੱਤੇ ਬੋਲਿਆ ਜਾਂਦਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਲਈ ਕੁਛ ਨਾ ਕੁਛ ਕਰ ਸਕੀਏ। ਸੋ ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਰਿਣੀ ਆ ਕਿ ਤੁਸੀਂ ਆਪਣੇ ਸਮੇਂ ਨੂੰ ਇੱਥੇ ਆ ਕੇ ਸੁਣਨ ਦੀ ਕੋਸ਼ਿਸ਼ ਕੀਤੀ। ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦਾ ਭੁਲੇਖਾ ਲੱਗਦਾ, ਡਾਊਟ ਪੈਂਦਾ, ਸ਼ੰਕਾ ਆ ਜਾਂ ਕਿਸੇ ਦੇ ਮਨ 'ਚ ਹੁਣ ਵੀ ਕੋਈ ਕੁਐਸਚਨ ਹੈ, ਉਹ ਕਰ ਸਕਦਾ, ਪੁੱਛ ਸਕਦਾ। ਨਹੀਂ ਤਾਂ ਮੇਰਾ ਨੰਬਰ ਤੁਹਾਡੇ ਕੋਲ ਆ ਜਾਣਾ, ਫਾਰਮਾਂ ਦੇ ਨਾਲ ਵੀ ਆ ਜਾਣਾ। ਇਹ ਲਖਵੀਰ ਸਿੰਘ ਨੂੰ ਵੀ ਦੇ ਜਾਵਾਂਗੇ, ਇੱਥੇ ਤੇ ਜਿਹੜੇ ਮੁੰਡੇ ਸਾਡੇ ਆਪਣੇ ਜਵਾਨ ਹੈਗੇ, ਨੌਜਵਾਨ, ਇਹਨਾਂ ਨੂੰ ਵੀ ਦੱਸ ਕੇ ਜਾਵਾਂਗੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇੱਕ ਦੂਜੇ ਦੇ ਨਾਲ ਜੁੜ ਕੇ ਇੱਕ ਇਹੋ ਜਿਹਾ ਪਲੇਟਫਾਰਮ ਖੜਾ ਕਰਨ ਦੀ ਕੋਸ਼ਿਸ਼ ਕਰੀਏ, ਤਾਂ ਕਿ ਸਾਡੇ ਜਿਹੜੇ ਬੱਚੇ ਆ ਇਹਨਾਂ ਨੂੰ ਗੁਲਾਮੀ ਤੋਂ ਬਚਾਇਆ ਜਾ ਸਕੇ। ਨਹੀਂ ਤਾਂ ਹੱਲ ਕੋਈ ਨਹੀਂ। ਸਰਕਾਰਾਂ ਜਿੰਨੀਆਂ ਮਰਜ਼ੀ ਬਦਲ ਲਿਓ, ਕਿਸੇ ਨੇ ਕੱਖ ਨਹੀਂ ਕਰਨਾ, ਕਿਉਂਕਿ ਸਰਕਾਰਾਂ ਦੇ ਵਿੱਚ ਜਿਹੜੇ ਜਾ ਕੇ ਬਹਿੰਦੇ ਆ ਉਹ ਉਨੀ ਦੇਰ ਤੱਕ ਤੁਹਾਡੇ ਹੱਕ 'ਚ ਬੋਲਦੇ ਆ ਜਿੰਨੀ ਦੇਰ ਤੱਕ ਉਹਨਾਂ ਨੂੰ ਕੁਰਸੀ ਨਹੀਂ ਮਿਲਦੀ। ਜਦੋਂ ਕੁਰਸੀ ਮਿਲ ਜਾਂਦੀ, ਉਹਨਾਂ ਨੂੰ ਸਭ ਕੁਝ ਭੁੱਲ ਜਾਂਦਾ। ਸੋ ਇੱਥੇ ਹੀ ਤੁਹਾਨੂੰ ਅਹ, ਆਪਣੇ ਬਾਣੀ ਨੂੰ ਵਿਰਾਮ ਦਿੰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।